ਆਓ ਜੀ, ਜੀ ਆਇਆਂ ਨੂੰ। ਆਪਣੇ ਪੰਜਾਬੀਆਂ ਦਾ ਇੱਕ ਸੁਭਾਅ ਜਿਹਾ ਬਣਿਆ ਵਾ, ਇੱਕ ਮੂੰਹ 'ਤੇ ਸ਼ਬਦ ਆਮ ਹੀ ਚੱਲਦੇ ਆ। ਉਹ ਸ਼ਬਦ ਕੀ ਆ? ਉਹ ਸ਼ਬਦ ਆ ਵੀ ਗਾਲਾਂ ਕੱਢਦੇ ਆ। ਪੰਜਾਬੀ 'ਚ ਦੱਸਦਾ ਮੈਂ ਤੁਹਾਨੂੰ, ਗਾਲਾਂ ਕੱਢਦੇ ਆ ਮਾਂ ਨੂੰ, ਭੈਣ ਨੂੰ, ਧੀ ਨੂੰ ਖਾਸ ਕਰਕੇ। ਕੀ ਮਾਂ ਤੇ ਧੀ ਤੇ ਭੈਣ ਤੇ ਇੰਨੀ ਮਾੜੀ ਹੋ ਗਈ ਇਹ? ਬਾਬੇ ਨਾਨਕ ਨੇ ਵੀ ਆਖਿਆ ਵੀ ਇਹਨਾਂ ਨੂੰ ਮੰਦਾ ਕਿਉਂ ਆਖਣਾ ਜਿਨ੍ਹਾਂ ਨੇ ਰਾਜਿਆਂ ਨੂੰ, ਮਹਾਰਾਜਿਆਂ ਨੂੰ, ਗੁਰੂਆਂ ਨੂੰ, ਪੀਰਾਂ ਨੂੰ ਜਨਮ ਦਿੱਤਾ, ਹਨਾ। ਵੀ ਇਹ ਗਾਲਾਂ ਕੱਢਦੇ ਆ। ਵੀ ਗਾਲਾਂ ਕਿਉਂ ਕੱਢਦੇ? ਤੇਰੀ ਭੈਣ ਨੂੰ, ਤੇਰੀ ਮਾਂ ਨੂੰ, ਤੇਰੀ ਧੀ ਨੂੰ, ਫਲਾਨਿਆਂ ਧੌਂਕਿਆ, ਐਂ ਗਾਲਾਂ ਕੱਢਦੇ ਆ। ਪਰ ਯਾਰ ਆਪਾਂ ਜੇ ਕਿਸੇ ਦੀ ਇੱਜ਼ਤ ਕਰਾਂਗੇ ਨਾ, ਆਪਾਂ ਧੀ ਭੈਣ ਦੀ, ਮਾਂ ਦੀ ਇੱਜ਼ਤ ਕਰਾਂਗੇ, ਆਪਣੀ ਮਾਂ ਦੀ, ਧੀ ਦੀ, ਭੈਣ ਦੀ ਕੋਈ ਇੱਜ਼ਤ ਵੀ ਫੇਰ ਹੀ ਕਰੂਗਾ। ਇਸ ਕਰਕੇ ਯਾਰ ਗੱਲ ਕਹਿਣ ਤੋਂ ਪਹਿਲਾਂ, ਗਾਲ ਕੱਢਣ ਤੋਂ ਪਹਿਲਾਂ ਸੋਚਿਆ ਕਰੋ ਮਾੜਾ ਮੋਟਾ ਜੇ ਵੀ ਗੱਲ ਜਾਂਦੀ ਕਿੱਧਰ ਨੂੰ ਆ। ਪੱਕਾ ਆਪਾਂ ਇਹ ਚੀਜ਼ ਦੀ ਵਡਿਆਈ ਸਮਝਦੇ ਹਾਂ ਵੀ ਗਾਲਾਂ ਕੱਢੀਆਂ ਨਾ, ਇਹ ਚੀਜ਼ ਦੀ ਵਡਿਆਈ ਸਮਝਦੇ ਹਾਂ ਵੀ ਖਣੀ ਗਾਲ ਕੱਢਣ ਨਾਲ ਮੇਰੀ ਇੱਜ਼ਤ ਵੱਧਦੀ ਆ। ਪਰ ਨਹੀਂ ਯਾਰ, ਧੀ ਤੇ ਮਾਂ ਤੇ ਬੇਟੀ ਇੰਨੀਆਂ ਮਾੜੀਆਂ ਨਹੀਂ ਹੁੰਦੀਆਂ ਵੀ ਜਿਵੇਂ ਆਪਾਂ ਪੰਜਾਬੀਆਂ ਦਾ ਸੁਭਾਅ ਵੀ ਗਾਲਾਂ ਕੱਢੀ ਜਾਂਦੇ ਨਾ, ਚੰਗਾ ਨਹੀਂ ਲੱਗਦਾ ਯਾਰ। ਇਸ ਕਰਕੇ ਜੇ ਆਪਣਾ ਕੋਈ ਯਾਰ ਮਿੱਤਰ ਆ ਜਾਂ ਆਪਣੇ ਕੋਈ ਜਾਣ ਪਛਾਣ ਵਾਲਾ, ਅਗਲਾ ਉਹਨੂੰ ਹੀ ਗਾਲ ਕੱਢਦਾ। ਪਰ ਇਹ ਤਾਂ ਸੋਚੋ ਯਾਰ, ਜੇ ਉਹਦੀ ਧੀ ਆ ਜਾਂ ਉਹਦੀ ਭੈਣ ਆ ਜਾਂ ਉਹਦੀ ਮਾਂ, ਤਾਂ ਆਪਣੀ ਵੀ ਮਾਂ ਮਾਂ ਦੇ ਸਮਾਨ ਹੀ ਹੋਈ ਨਾ। ਜੇ ਆਪਣੇ ਯਾਰ ਮਿੱਤਰ ਦੀ ਧੀ ਆ ਤਾਂ ਉਹ ਆਪਣੀ ਧੀ ਦੇ ਸਮਾਨ ਹੀ ਹੋਈ। ਜੇ ਯਾਰ ਮਿੱਤਰ ਦੀ ਭੈਣ ਆ ਤਾਂ ਉਹ ਵੀ ਭੈਣ ਦੇ ਸਮਾਨ ਹੀ ਲੱਗਦੀ ਆ ਨਾ। ਜੇ ਆਪਾਂ ਕਿਸੇ ਦੀ ਇੱਜ਼ਤ ਕਰਦੇ ਹਾਂ ਤੇ ਆਪਣੀ ਇੱਜ਼ਤ ਹੀ ਫੇਰ ਹੀ ਹੁੰਦੀ ਹੈ ਯਾਰ। ਤੇ ਇੰਨਾ ਕਿਰਪਾ ਕਰਕੇ ਨਾ ਇਹ ਸ਼ਬਦ ਨਾ ਵਰਤੋ, ਮਾਵਾਂ ਧੀਆਂ ਭੈਣਾਂ ਦੀ ਇੱਜ਼ਤ ਕਰਿਆ ਕਰੋ। ਧੰਨਵਾਦ ਜੀ। ਇਹਨਾਂ ਗਾਲਾਂ ਦੇ ਕਰਕੇ ਹੀ ਕਈ ਵਾਰੀ ਬੰਦਾ, ਇਨਸਾਨ ਜਾਂ ਛੋਟਾ ਬੱਚਾ ਗਾਲ ਕੱਢ ਦਿੰਦਾ, ਪਤਾ ਲੱਗਦਾ ਨਹੀਂ ਵੀ ਆਦਤ ਬਣੀ ਹੁੰਦੀ ਹੈ ਨਾ, ਆਦਤ ਤੋਂ ਮਜਬੂਰ ਹੁੰਦੇ ਆ, ਗਾਲ ਕੱਢ ਦਿੰਦਾ। ਗਾਲ ਤੋਂ ਇੰਨਾ ਕੁ ਕੰਮ ਵੱਧ ਜਾਂਦਾ ਵੀ ਉਹ ਕੰਮ ਦੁਸ਼ਮਣੀ ਦੇ ਵਿੱਚ ਬਦਲ ਜਾਂਦਾ।
ਜਦੋਂ ਗਾਲ ਕੱਢਦਾ ਦੁਸ਼ਮਣੀ ਬਦਲ ਜਾਂਦਾ, ਅੱਗੋਂ ਅਗਲਾ ਜਿਹਨੂੰ ਗਾਲ ਕੱਢਦਾ ਉਹ ਗਾਲ ਕੱਢਦਾ ਅਤੇ ਕੰਮ ਜਾਣੀ ਬਹੁਤ ਜੱਦੋ ਜਹਿਦ ਹੋ ਜਾਂਦੀ, ਕੰਮ ਵੱਧ ਜਾਂਦਾ। ਜੱਦੋ ਜਹਿਦ ਹੋਣ ਦੇ ਕਾਰਨ ਉਹ ਮਸਲੇ ਮੁੜ ਕੇ ਨਿੱਕੀ ਮੋਟੀ ਆਪਸ ਵਿੱਚ ਪਹਿਲਾਂ ਹੀ ਰੰਜਿਸ਼ ਰੰਜਿਸ਼ ਹੁੰਦੀ ਹੈ। ਜਦੋਂ ਉੱਧਰੋਂ ਆਦਤ ਬਣੀ ਹੁੰਦੀ ਗਾਲ ਕੱਢਦਾ, ਗਾਲ ਕੱਢਣ ਦੇ ਨਾਲ ਉਹ ਜਿਹੜੇ ਮਸਲੇ ਆ ਪੰਚਾਇਤ ਜਾ ਵੜਦੇ ਆ। ਕਈ ਵਾਰੀ ਪੰਚਾਇਤ ਸੁਲਝਾ ਦਿੰਦੀ ਆ, ਆਪਸ ਵਿੱਚ ਉਹ ਨਿਬੇੜ ਵੀ ਦਿੰਦੀ ਹੈ, ਅਤੇ ਪਰ ਅੰਦਰੋਂ ਇੱਕ ਜ਼ਹਿਰ ਜਿਹੀ ਘੋਲੀ ਜਾਂਦੇ ਇੱਕ ਦੂਜੇ ਲਈ ਵੇਖ ਕੇ ਉਹ ਵੀ ਇਹਨੇ ਮੈਨੂੰ ਗਾਲ ਕੱਢੀ, ਮੈਂ ਇਹਨੂੰ ਕੱਢੀ, ਜਾਂ ਇਹਨੇ ਮੈਨੂੰ ਕੱਢੀ। ਐਂ ਨਹੀਂ ਸੋਚਦੇ ਵੀ ਸਾਡਾ ਹਿਸਾਬ ਕਿਤਾਬ ਬਰਾਬਰ ਹੋ ਗਿਆ, ਚੱਲ ਯਾਰ ਗਾਂਹ ਨੂੰ ਨਾ ਕੱਢੀਏ, ਵੀ ਗਾਲਾਂ ਦੇ ਵਿੱਚ ਕੁਛ ਨਹੀਂ ਪਿਆ ਹੈ ਨਾ। ਪਰ ਅੰਦਰ ਹੀ ਅੰਦਰ ਜ਼ਹਿਰ ਘੋਲਦੇ, ਜ਼ਹਿਰ ਘੋਲਣ ਦੇ ਨਾਲ ਮਸਲਾ ਇੱਥੋਂ ਤਾਈਂ ਵੱਧ ਜਾਂਦਾ ਵੀ ਦੁਸ਼ਮਣੀ ਦੇ ਵਿੱਚ ਬਦਲ ਜਾਂਦਾ। ਦੁਸ਼ਮਣੀ ਦੇ ਵਿੱਚ ਬਦਲ ਕੇ ਮੁੜ ਕੇ ਪਤਾ ਨਹੀਂ ਅਗਾਂਹ ਕਤਲ ਵੀ ਹੋ ਜਾਂਦੇ ਇਸ ਕੰਮ ਦੇ ਵਿੱਚ। ਗਾਲਾਂ ਕੱਢਣ ਦੇ ਨਾਲ ਕੋਈ ਆਪਸ ਵਿੱਚ ਰੰਜਿਸ਼ ਹੁੰਦੀ, ਕਤਲ ਵੀ ਹੋ ਜਾਂਦੇ ਆ। ਫਿਰ ਵੇਖੋ ਘਰਾਂ ਦੇ ਘਰਾਂ ਘਰਾਂ ਦੇ ਘਰ ਬਰਬਾਦ ਹੁੰਦੇ ਇਸ ਕੰਮ ਦੇ ਵਿੱਚ। ਫਿਰ ਇਹ ਮਸਲੇ ਅਖੀਰ ਨੂੰ ਵੀ ਜਾ ਵੜਦੇ ਆ, ਉਹ ਆਪਾਂ ਕਹਿ ਸਕਦੇ ਹਾਂ ਵੀ ਕਚਹਿਰੀਆਂ ਦੇ ਵਿੱਚ, ਕੋਰਟ ਕਚਹਿਰੀਆਂ ਦੇ ਵਿੱਚ। ਉਸੇ ਨਾਲੇ ਤਾਂ ਘਰਾਂ ਦੇ ਘਰ ਲੱਗਦੇ ਆ, ਨਾਲੇ ਜਿਹੜਾ ਦੋਸ਼ੀ ਪਾਇਆ ਜਾਂਦਾ ਉਹਨੂੰ ਸਜ਼ਾ ਹੁੰਦੀ ਹੈ, ਪਿੱਛੋਂ ਉਹਦਾ ਘਰ ਬਾਰ ਸਾਰਾ ਬਰਬਾਦ ਹੋ ਜਾਂਦਾ। ਇਸ ਕਰਕੇ ਵੀ ਗਾਲ ਕੱ ਕੱਢਣ ਦੀ ਆਦਤ ਛੱਡੋ, ਚੰਗੀਆਂ ਆਦਤਾਂ ਪਾਓ। ਜੇ ਕੋਈ ਆਪਣਾ ਯਾਰ ਮਿੱਤਰ ਗਾਲ ਕੱਢਦਾ ਵੀ ਹੈ, ਉਹਨੂੰ ਇਹ ਸਮਝਾਓ ਵੀ ਭਾਈ ਗਾਲ ਨਾ ਕੱਢ, ਵੀ ਇਹ ਬਹੁਤ ਮਾੜੀ ਆਦਤ ਆ। ਠੀਕ ਆ ਜੀ। ਬਾਕੀ ਜੇ ਅੱਗੇ ਆਪਾਂ ਗੱਲ ਕਰਦੇ ਹਾਂ ਵੀ ਜੇ ਘਰ ਤੋਂ ਚੱਲਦਾ ਕੰਮ ਜਾਂ ਬਾਹਰਲੀ ਸੰਗਤ ਤੋਂ ਚੱਲਦਾ ਕੰਮ, ਉਹ ਚੰਗੀ ਵੀ ਹੋ ਸਕਦੀ, ਮਾੜੀ ਵੀ ਹੋ ਸਕਦੀ ਆ। ਜੇ ਘਰੋਂ ਗਾਲਾਂ ਸਿੱਖਦਾ, ਉਹ ਪਹਿਲਾਂ ਆਪਦੀ ਮਾਂ ਨੂੰ ਮਾਂ ਨੂੰ ਹੀ ਗਾਲਾਂ ਕੱਢੂਗਾ। ਜ਼ਿਆਦਾਤਰ ਬੱਚੇ ਵੇਹਣੇ ਆ ਨਾ, ਉਹ ਜੇ ਜਿਹਾ ਘਰੇ ਮਾਹੌਲ ਹੁੰਦਾ, ਮੁੜ ਕੇ ਘਰੋਂ ਸਿੱਖ ਕੇ ਘਰੇ ਹੀ ਜਾਣੀ ਉਹਨੂੰ ਵਰਤਦੇ ਆ। ਇਸ ਕਰਕੇ ਇਹਨਾਂ ਕੰਮਾਂ ਤੋਂ ਬਚੋ, ਚੰਗੀ ਸਿੱਖਿਆ ਦਿਓ। ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹ ਜੋ ਸ਼ਬਦ ਵਰਤੇ ਜਾਂਦੇ ਆ, ਇਹਨਾਂ ਦੀ ਸ਼ੁਰੂਆਤ ਕਿੱਥੋਂ ਹੁੰਦੀ ਆ, ਇਹਨਾਂ ਦੀ ਆਦਤ ਕਿੱਥੋਂ ਲੱਗਦੀ ਆ। ਜੋ ਸ਼ੁਰੂਆਤ ਜਾਣੀ ਆਪਾਂ ਕਹਿ ਸਕਦੇ ਦਸਾਂ ਇਨਸਾਨਾਂ ਦੇ ਮਗਰ ਪੰਜ ਇਨਸਾਨ ਭਾਵੇਂ ਨਾ ਇਹ ਗਾਲਾਂ ਕੱਢਦੇ ਹੋਣ, ਪੰਜ ਤਾਂ ਲਾਜ਼ਮੀ ਕੱਢਦੇ ਹੋਣਗੇ। ਜਿਹੜੇ ਗਾਲਾਂ ਨਾ ਕੱਢਦੇ ਹੋਏ, ਉਹਨਾਂ ਨੂੰ ਮੈਂ ਦਿਲੋਂ ਸਲਾਮ ਕਰਦਾ, ਉਹਨਾਂ ਦੇ ਮਾਤਾ ਪਿਤਾ ਦਾ ਦਿਲੋਂ ਧੰਨਵਾਦ ਕਰਦਾ ਵੀ ਬਹੁਤ ਵਧੀਆ ਆਦਤ ਆ ਭਾਈ, ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ, ਨਹੀਂ ਕੱਢਣੀਆਂ ਚਾਹੀਦੀਆਂ।
ਬਾਬੇ ਨਾਨਕ ਨੇ ਵੀ ਆਖਿਆ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਨੇ ਵੀ ਆਖਿਆ, ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਸਭ ਜਾਣ। ਵੀ ਜੋ ਦੇਖ ਕੇ ਆਪਾਂ ਨੂੰ ਚੰਗੀਆਂ ਮਨ ਨੂੰ ਭਾਉਂਦੀਆਂ ਨਾ, ਉਹਨਾਂ ਨੂੰ ਮਾਵਾਂ ਨੂੰ ਮਾਵਾਂ ਦੇ ਸਮਾਨ, ਧੀਆਂ ਦੇ ਸਮਾਨ ਸਮਝੋ। ਗਾਲਾਂ ਦੀ ਸ਼ੁਰੂਆਤ ਹੁੰਦੀ ਕਿੱਥੋਂ ਆ? ਗਾਲਾਂ ਦੀ ਸ਼ੁਰੂਆਤ ਜਿਹੜਾ ਛੋਟਾ ਬੱਚਾ ਉਹਦਾ ਜਦੋਂ ਮੰਨ ਕੇ ਚਲੋ ਆਪਣੇ ਘਰ ਵਿੱਚ ਹੀ ਗਾਲਾਂ ਕੱਢਦੇ ਆ, ਸਾਰਿਆਂ ਨੂੰ ਨਹੀਂ ਕਹਿੰਦਾ ਮੈਂ ਕਿ ਦਸਾਂ ਮਗਰ ਪੰਜ ਸੱਤ ਹੋਣਗੇ, ਪੰਜ ਸੱਤ ਸਹੀ ਵੀ ਹੋਣਗੇ ਅਤੇ ਪੰਜ ਸੱਤ ਕੱਢਦੇ ਵੀ ਹੋਣਗੇ। ਜਦੋਂ ਮਾਂ ਪਿਓ ਜਾਂ ਦਾਦਾ ਦਾਦੀ ਜਾਂ ਤਾਇਆ ਤਾਈ ਉਹ ਗਾਲਾਂ ਕੱਢਦੇ ਆ ਨਾ, ਤਾਇਆ ਗਾਲਾਂ ਕੱਢਦਾ ਸੋਰੀ, ਜਾਂ ਚਾਚਾ ਕੋਈ ਵੱਡਾ ਬੱਚੇ ਤੋਂ ਗਾਲਾਂ ਕੱਢਦਾ, ਉਹ ਘਰ ਤੋਂ ਹੀ ਆਦਤ ਪੈਂਦੀ ਹੈ। ਜੇ ਮੰਨ ਕੇ ਚੱਲੋ ਤੁਹਾਡਾ ਬੱਚਾ ਤੁਹਾਨੂੰ ਤੁਸੀਂ ਗਾਲਾਂ ਕੱਢਦੇ ਹੋਣੇ ਹੰਡਰਡ ਪਰਸੈਂਟ ਕੱਢਣੀਆਂ ਹੀ ਆ। ਇਸ ਕਰਕੇ ਮੇਰਾ ਵੀਡੀਓ ਬਣਾਉਣ ਦਾ ਮਤਲਬ ਇਹੀ ਆ ਵੀ ਯਾਰ ਚੰਗੀ ਆਦਤ ਪਾਓ, ਮਾੜੀ ਆਦਤ ਤਾਂ ਪੈ ਹੀ ਜਾਂਦੀ ਆ। ਨਾਲੇ ਇਹਨਾਂ ਗਾਲਾਂ ਦੀ, ਇਹਨਾਂ ਸ਼ਬਦਾਂ ਦੀ ਆਪਾਂ ਵਰਤੋਂ ਕਰਦੇ ਹਾਂ, ਮੰਨ ਲਓ ਗਾਲਾਂ ਕੱਢਦੇ ਹਾਂ, ਇਹ ਗਾਲ ਬੜਾ ਅਗਲਾ ਕੌਨਫੀਡੈਂਸ ਨਾਲ ਕੱਢਦਾ ਨਾ, ਉੱਚੀ ਆਵਾਜ਼ ਵਿੱਚ ਕੱਢਦਾ ਵੀ ਮੇਰੀ ਬਹੁਤ ਇੱਜ਼ਤ ਹੁੰਦੀ ਹੈ, ਮੇਰੀ ਬਹੁਤ ਸੋਭਾ ਬਣਦੀ ਹੈ, ਵੀ ਅਗਲਾ ਕਹਿੰਦਾ ਵਾਹ ਵੀ ਵਾਹ। ਪਾਸੇ ਵਾਲਾ ਕਹਿੰਦਾ ਐਂ ਸਮਝਦਾ ਆਪਦੇ ਆਪ 'ਚ ਮੇਰੀ ਬਹੁਤ ਸੋਭਾ ਹੁੰਦੀ, ਪਰ ਸੋਭਾ ਨਹੀਂ ਹੁੰਦੀ ਯਾਰ। ਜੇ ਸੋਚਿਆ ਜਾਵੇ ਨੈਗੇਟਿਵ ਨੈਗੇਟਿਵ ਗੱਲਾਂ ਬਹੁਤ ਆ ਇਹਦੇ ਵਿੱਚ, ਕੁਛ ਨਹੀਂ ਇਹਦੇ ਵਿੱਚ, ਨਹੀਂ ਚਾਹੀਦੀਆਂ ਗਾਲਾਂ ਕੱਢਣੀਆਂ। ਬਾਕੀ ਮੇਰਾ ਵੀਡੀਓ ਬਣਾਉ ਬਣਾਉਣ ਦਾ ਮਤਲਬ ਇਹ ਆ ਵੀ ਜੇ ਮੰਨ ਕੇ ਚੱਲੋ ਵੀ ਦਸਾਂ ਦਸਾਂ ਬੰਦਿਆਂ ਨੇ ਵੀਡੀਓ ਸੁਣ ਲਈ, ਦਸਾਂ ਦੇ ਵਿੱਚੋਂ ਦੋਵਾਂ ਨੇ ਵੀ ਸਮਝ ਕੇ ਤਾਂ ਮੇਰੀ ਵੀਡੀਓ ਬਣਾਉਣ ਸਫਲ ਆ। ਮੈਂ ਆਪਦੇ ਆਪ ਨੂੰ ਸਫਲ ਸਮਝੂੰਗਾ, ਕਿਉਂਕਿ ਚੰਗੀ ਆਦਤ ਤਾਂ ਕਿਸੇ ਨੂੰ ਪਈ, ਮਾੜੀ ਆਦਤ ਤਾਂ ਪਈ ਜਾਂਦੀ ਹੈ। ਅਤੇ ਇੱਕ ਆਦਤ ਤਾਂ ਮੰਨ ਕੇ ਚੱਲੋ ਇਹ ਘਰ ਤੋਂ ਪੈ ਗਈ ਹੈ ਨਾ। ਜੇ ਆਪਾਂ ਕਹੀਏ ਘਰੋਂ ਘਰ ਵਾਲੇ ਸਹੀ ਆ, ਘਰੇ ਨਹੀਂ ਗਾਲਾਂ ਕੱਢਦੇ, ਘਰੇ ਮਾਂ ਪਿਓ ਦੇ ਦਾ ਬੱਚੇ ਭੈ ਮੰਨਦੇ ਆ, ਜਾਂ ਜਦੋਂ ਬੱਚਾ ਨਾ ਜਦੋਂ ਆਪਾਂ ਕਹਿ ਦਈਏ ਇੱਕ ਪੰਛੀ ਆਲ੍ਹਣੇ 'ਚੋਂ ਉਡਾਰੀ ਮਾਰਨੀ ਸਿੱਖਦਾ, ਦਸ ਦਸ ਕੁ ਕਲਾਸਾਂ ਪੜ੍ਹ ਜਾਂਦਾ ਬੱਚਾ, ਜਦੋਂ ਪੰਦਰਾਂ ਸੋਲਾਂ ਸਾਲਾਂ ਤੋਂ ਉੱਪਰ ਜਾ ਵੜਦਾ, ਉਦੋਂ ਕੀ ਹੁੰਦਾ, ਉਦੋਂ ਬਾਹਰ ਨੂੰ ਨਿਕਲਦਾ, ਘਰ ਤੋਂ ਬਾਹਰ ਨੂੰ ਨਿਕਲਦਾ। ਉਹ ਘਰੋਂ ਕਹੂਗਾ ਮੈਂ ਖੇਡ ਆਵਾਂ, ਮੈਂ ਭੱਜਣ ਜਾਂਦਾ ਜਾਂ ਐਕਸਰਸਾਈਜ਼ ਕਰਨ ਜਾਂਦਾ, ਬਹੁਤ ਵਧੀਆ ਗੱਲ ਆ, ਕਰੋ। ਪਰ ਮਾਂ ਪਿਓ ਨੂੰ ਵੀ ਚਾਹੀਦਾ ਵੀ ਬੱਚੇ ਦੀ ਗਾ ਸੰਗਤ ਵੇਖੋ ਵੀ ਕਿੰਨਾਂ ਦੇ ਵਿੱਚ ਬਹਿੰਦਾ ਜਾ ਕੇ ਇਹ, ਕਿੰਨਾਂ ਨਾਲ ਇਹਨਾਂ ਇਹਦਾ ਬਹਿਣ ਉੱਠਣਾ, ਉਹਨੂੰ ਸਮਝਾਓ। ਜਦੋਂ ਬੱਚਾ ਘਰੋਂ ਬਾਹਰ ਨਿਕਲਣ ਲੱਗਦਾ ਤਾਂ ਉਹਨੂੰ ਸਮਝਾਓ ਵੀ ਪਹਿਲਾ ਨੰਬਰ ਬੇਟਾ ਨਸ਼ਾ ਨਹੀਂ ਕਰਨਾ, ਨਸ਼ੇ ਨੇ ਘਰਾਂ ਦੇ ਘਰ ਪੱਟ ਤੇ, ਵੀ ਨਸ਼ਾ ਨਹੀਂ ਕਰਨਾ, ਸੰਗਤ ਉਹ ਜਿਹੀ ਦੀ ਕਰੋ ਜਿਹੜਾ ਵਧੀਆ ਵਧੀਆ ਸੰਗਤ ਹੋਵੇ, ਪੋਜ਼ੀਟਿਵ ਐਨਰਜੀ ਮਿਲੇ, ਮਾੜੀ ਚੀਜ਼ ਨਾ ਮਿਲੇ। ਇੱਥੋਂ ਗਾਲਾਂ ਦੀ ਸ਼ੁਰੂਆਤ ਹੁੰਦੀ ਆ। ਇਸ ਸੰਗਤ ਤੋਂ ਹੀ ਗਾਲਾਂ ਦੀ ਸ਼ੁਰੂਆਤ ਹੁੰਦੀ ਆ। ਇਸ ਕਰਕੇ ਯਾਰ ਗਾਲਾਂ ਨਾ ਕੱਢੋ, ਗਾਲ ਬਹੁਤ ਮਾੜੀ ਚੀਜ਼ ਆ। ਅਤੇ ਚੰਗੀ ਬੱਚੇ ਨੂੰ ਸੰਗਤ ਦਿਓ। ਜੇ ਬੱਚਾ ਬਾਹਰ ਜਾਂਦਾ ਉਹਦੀ ਨਿਗਾਹ ਰੱਖੋ। ਜੇ ਮੰਨ ਕੇ ਚੱਲੋ ਕੁੜੀ ਆ ਜਾਂ ਮੁੰਡਾ, ਉਹਨੂੰ ਉਹਦਾ ਮਾਂ ਪਿਓ ਜਦੋਂ ਬਰਾਬਰ ਦਾ, ਇਹਨਾਂ ਨੂੰ ਸਮਝਾਓ ਵੀ ਚੰਗੀ ਸੰਗਤ ਹੋਵੇ, ਜਿਹੋ ਜਿਹੀ ਸੰਗਤ ਹੁੰਦੀ ਉਹੋ ਜਿਹੀ ਰੰਗਤ ਹੁੰਦੀ ਆ। ਅਤੇ ਬਾਕੀ ਜਿੰਨੀ ਕੁ ਮੈਨੂੰ ਸੁੱਧ ਬੁੱਧ ਦਿੱਤੀ ਆ ਉਸ ਪਰਮਾਤਮਾ ਨੇ, ਉਨੀਆਂ ਕੁ ਮੈਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦਾ। ਅਤੇ ਮੇਨ ਗੱਲ ਇਹੀ ਸੀਗੀ ਵੀ ਮੇਰਾ ਵੀਡੀਓ ਬਣਾਉਣ ਦਾ ਮਤਲਬ ਹੀ ਇਹੀ ਆ ਵੀ ਯਾਰ ਗਾਲਾਂ ਨਾ ਕੱਢੋ, ਚੰਗੇ ਸ਼ਬਦਾਂ ਦੀ ਵਰਤੋਂ ਕਰੋ। ਜੇ ਕਿਸੇ ਦੀ ਧੀ ਆ, ਮੈਂ ਫੇਰ ਕਹਿਣ ਲੱਗਿਆ, ਜੇ ਧੀ ਆ ਤਾਂ ਧੀ ਸਮਝੋ, ਜੇ ਕੋਈ ਭੈਣ ਆ ਤਾਂ ਭੈਣ ਸਮਝੋ, ਜੋ ਕੋਈ ਆਪਣੇ ਤੋਂ ਵੱਡੀ ਉਮਰ ਦੀ ਉਹਨੂੰ ਮਾਂ ਸਮਝੋ। ਗਾਲਾਂ ਦੇ ਵਿੱਚ ਕੁਛ ਨਹੀਂ ਪਿਆ। ਚੰਗਾ ਸੁਨੇਹਾ, ਚੰਗੇ ਸ਼ਬਦ ਹੀ ਸ਼ੋਭਾ ਦਿੰਦੇ ਆ। ਵੀਡੀਓ ਸ਼ੇਅਰ ਕਰਿਆ ਕਰੋ, ਲਾਇਕ ਕਰਿਆ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਮਿਲਦੇ ਆ ਹੋਰ ਕਿਸੇ ਚੰਗੇ ਸੁਨੇਹੇ ਦੇ ਨਾਲ। ਅਤੇ ਧੰਨਵਾਦ ਜੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।